ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਮ ਚੋਂ ਆ ਕੇ ਆਪਾਂ ਆ ਗਏ ਸੀਗੇ ਘਰੇ ਤੇ ਅੱਜ ਜਾਣਾ ਸੀਗਾ ਕੰਮ ਤੇ। ਇਹ ਕਹਿੰਦੀ ਹੁਣ ਮੈਂ ਹਿੰਮਤ ਕਰੀ ਹੈ, ਤੁਸੀਂ ਢੇਰੀ ਢਾਤੀ ਆ। ਪਹਿਲਾਂ ਬਣਾਣੇ ਆ ਆਪਾਂ ਓਟ ਮੀਲ। ਓਟ ਮੀਲ ਦੇ ਵਿੱਚ ਵਿੱਚ ਤੁਹਾਨੂੰ ਦੱਸ ਦਿੰਨੇ ਆ, ਕੇਲਾ, ਸੇਬ ਤੇ ਓਟਸ ਆ ਖਾਲੀ, ਔਰ ਕੁਝ ਨਹੀਂਗਾ। ਉਸ ਤੋਂ ਬਾਅਦ ਲਓ ਜੀ, ਆਪਾਂ ਨੰਨੀ ਪਰੀ ਨੂੰ ਵੀ ਦਿੱਤਾ ਸੀਗਾ, ਇਹਦੀ ਮਾਂ ਨੇ ਨਵਾ। ਮੈਂ ਕਹਿਣਾ, ਮੈਂ ਸਕੂਲ 'ਚ ਜਦੋਂ ਪੜ੍ਹਦਾ ਹੁੰਦਾ ਸੀ, ਮੇਰੇ ਤਾਏ ਦਾ ਮੁੰਡਾ ਮੈਨੂੰ ਚਿੜਾਉਂਦਾ ਹੁੰਦਾ ਸੀ, ਜਦੋਂ ਵੀ ਮੈਂ ਘਰੇ ਹੁੰਦਾ ਮੈਂ ਇਹਨੂੰ ਕਹਿੰਦਾ ਹਫ਼ਤੇ 'ਚ ਇੱਕ ਦਿਨ ਮੈਨੂੰ ਚੂਰੀ ਕੁੱਟ ਕੇ ਜ਼ਰੂਰ ਦਿਆ ਕਰ। ਵੈਸੇ ਆਪਣਾ ਮਿੱਠਾ ਬੰਦ ਆ, ਇਹ ਕਹਿੰਦਾ ਚੂਰੀ ਦਾ ਭੋਗ ਪਹਿਲਾਂ ਮੈਂ ਲਾਉਣਾ, ਤੂੰ ਪਾਪਾ ਬਾਅਦ 'ਚ ਖਾਈਂ। ਉਸ ਤੋਂ ਬਾਅਦ ਨੰਨੀ ਪਰੀ ਨੂੰ ਲੈ ਕੇ ਬੁੱਕਲ 'ਚ ਥੋੜ੍ਹਾ ਜਿਹਾ ਇਮੋਸ਼ਨਲ ਹੋ ਗਿਆ ਸੀ। ਮੈਂ ਕਿਹਾ ਗੱਡੀ ਧੋਈਏ ਮਿੱਤਰਾ, ਐ ਨਹੀਂ ਕੰਮ ਚੱਲਣਾ, ਕੰਮ ਤੇ ਤਾਂ ਜਾਣਾ ਪੈਣਾ। ਪਹਿਲਾਂ ਜਿੰਮ 'ਚ ਲੋਹਾ ਕੁੱਟਿਆ, ਫਿਰ ਘਰੇ ਆ ਕੇ ਗੱਡੀ ਤੇ ਝੱਟ ਲਾਈ, ਘਰ ਦੇ ਕੰਮ ਸਾਰੇ ਕਰੇ ਤੇ ਮੇਰੀ ਤਾਂ ਹੋ ਗਈ ਸੀਗੀ ਬੱਸ। ਉਸ ਤੋਂ ਬਾਅਦ ਲਓ ਜੀ, ਇਹ ਕਹਿੰਦਾ ਪਾਪਾ ਮੈਂ ਬੜਾ ਹੋ ਗਿਆ। ਨਿੱਕੀ ਨੂੰ ਕਰਦਾ ਪਿਆ ਲਾਡ ਵਾਡੀਆਂ, ਡਰ ਵੀ ਲੱਗਦਾ ਸੀ ਕਿਤੇ ਮਧੋਲ ਹੀ ਨਾ ਦੇਵੇ, ਕਿਉਂ ਇਹਨੂੰ ਕਿਹੜਾ ਹਜੇ ਪਤਾ ਵੀ ਇਹਨੂੰ ਕੋਈ ਸਮਝ ਨਹੀਂ ਹੈਗੀ। ਲਓ ਜੀ, ਉਸ ਤੋਂ ਬਾਅਦ ਇਹ ਵੀ ਸਕੂਲੋਂ ਆ ਗਈਆਂ ਸੀ, ਇਹਨਾਂ ਨੂੰ ਤਾਂ ਮਿਲਿਆ ਸੀਗਾ ਵੀ ਪਾਪਾ ਚੱਲੇ ਆ, ਪਰ ਇਹਨਾਂ ਨੂੰ ਐਂ ਹੋ ਗਿਆ ਵੀ ਪਾਪਾ ਤਾਂ ਘਰੇ ਹੀ ਆ। ਲਓ ਜੀ, ਉਸ ਤੋਂ ਬਾਅਦ ਇਹਨੂੰ ਥੋੜ੍ਹੀ ਦੇਰ ਛਾਤੀ ਤੇ ਖੜਾ ਕੇ ਇਹਨੇ ਕਹਿੰਦੀ ਪਾਪਾ ਕੋਈ ਨਾ, ਮੈਂ ਤੁਹਾਡੇ ਸਿਰ ਦੀ ਮਸਾਜ ਕਰ ਦਿੰਦੀ ਹਾਂ, ਤੁਹਾਡਾ ਸਿਰ ਦਰਦ ਕਰਦਾ ਤਾਂ, ਕਿਉਂਕਿ ਸਾਰਾ ਦਿਨ ਪਹਿਲਾਂ ਜਿੰਮ ਕੁੱਟੀ, ਫਿਰ ਘਰੇ ਆ ਕੇ ਕੰਮ ਕਰਿਆ, ਫਿਰ ਗੱਡੀ ਧੋਤੀ, ਮੇਰੀ ਤਾਂ ਬੱਸ ਹੋ ਗਈ। ਨਹਾ ਧੋ ਕੇ ਥੋੜ੍ਹਾ ਜਿਹਾ ਰਿਲੈਕਸ ਹੋਇਆ। ਲਓ ਜੀ, ਆਪਾਂ ਉੱਠ ਖੜ੍ਹੇ ਹਾਂ ਸਵੇਰੇ, ਅੱਜ ਤਾਂ ਜਾਣਾ ਹੀ ਪੈਣਾ। ਇਹ ਹਜੇ ਸੁੱਤੇ ਪਏ ਸੀ, ਉੱਠਣ ਸਾਰ ਪਹਿਲਾਂ ਕਰਦੇ ਆ ਪਾਣੀ ਗਰਮ ਤੇ ਉੱਠਣ ਸਾਰ ਹੀ ਬੋਲਾਂ ਦੇ ਦਾਲੇ ਹੋ ਜਾਂਦਾ। ਪਾਪਾ ਕਹਿੰਦਾ ਮੈਂ ਤਾਂ ਬੋਲ ਨਾਲ ਹੀ ਖੇਡੂੰਗਾ, ਤੂੰ ਲਾਡ ਵਾਡੀਆਂ ਮੈਨੂੰ ਯਾਰ ਬਾਹਲੀਆਂ ਨਾ ਕਰਿਆ ਕਰ, ਕਹਿੰਦਾ ਮੈਨੂੰ ਸਾਰੀ ਦਿਹਾੜੀ ਚੂੰਡਦਾ ਰਹਿੰਦਾ। ਉਸ ਤੋਂ ਬਾਅਦ ਲਓ ਜੀ, ਦੁੱਧ ਨਾਲ ਪੰਜੀਰੀ ਆ ਆਪਾਂ ਚੀਟ ਕਰੀ ਹੈ ਜਿਹੜੀ ਤੁਹਾਡੇ ਸਾਹਮਣੇ ਆਪਾਂ ਦਿਖਾ ਰਹੇ ਹਾਂ। ਲਓ ਜੀ, ਇਹ ਵੀ ਨੰਨੀ ਪਰੀ ਉੱਠ ਖੜੀ ਸੀਗੀ, ਇਹਨੂੰ ਵੀ ਥੋੜ੍ਹੀ ਦੇਰ ਲਾਡ ਵਾਡੀਆਂ। ਲਓ ਜੀ, ਆਹ ਮੇਰੇ ਚਾਰ ਅਨਮੋਲ ਰਤਨ ਮੇਰੇ ਦਾਲੇ ਹੋ ਗਏ ਸੀ। ਇਹਨਾਂ ਨੂੰ ਪਤਾ ਸੀਗਾ ਵੀ ਅੱਜ ਪਾਪਾ ਨੇ ਜਾਣਾ ਤੇ ਇਹਨੇ ਇਹਨਾਂ ਨੇ ਰੱਜ ਕੇ ਮੈਨੂੰ ਚੋਲ ਮੋਲ ਕਰੇ। ਉਸ ਤੋਂ ਬਾਅਦ ਇਹ ਇਸ ਦੇ ਦਾਲੇ ਹੋ ਗਈਆਂ ਸੀ, ਇਹਨੂੰ ਖਿਡਾਉਣ ਲੱਗ ਜਾਂਦੀਆਂ ਇਹਨਾਂ ਦੇ ਭਾ ਦੀ ਕਿਤੇ ਪਤਾ ਨਹੀਂ ਇਹਨੇ ਸਾਡੇ ਕੋਲੋਂ ਚਲੀ ਜਾਣਾ। ਲਓ ਜੀ, ਇਹ ਵੀ ਦੇਖ ਰਹੀ ਸੀਗੀ, ਆਪਾਂ ਹੋ ਗਏ ਸੀਗੇ ਰੈਡੀ, ਇਹਨੂੰ ਪਤਾ ਲੱਗ ਗਿਆ ਮੇਰਾ ਪਿਓ ਚੱਲਿਆ, ਭਲਾ ਇਹ ਮਹੀਨੇ ਡੇਢ ਮਹੀਨੇ ਦੀ ਹੈ। ਉਸ ਤੋਂ ਬਾਅਦ ਇਹ ਜਵਾਕਾਂ ਦੀ ਲਾਉਣ ਲੱਗ ਗਈ ਆ ਕਲਾਸ, ਕਿਉਂਕਿ ਜਵਾਕ ਅੱਜ ਘਰੇ ਸੀਗੇ। ਆਹ ਮਾਂ ਦੀ ਧੀ ਕੱਪੜੇ ਤਹਿ ਮਾਰੀ ਜਾਂਦੀ ਹੈ, ਕਹਿੰਦੀ ਵੀ ਇਹਦੇ, ਇਹ ਕਹਿੰਦੀ ਮੇਰੇ ਬਿਨਾਂ ਖਣੀ ਕੰਮ ਹੀ ਨਹੀਂ ਹੋਣਾ। ਲਓ ਜੀ, ਉਸ ਤੋਂ ਬਾਅਦ ਚਾਰਾਂ ਨੂੰ ਪਾ ਕੇ ਗਲਵੱਕੜੀ, ਉਹਨੂੰ ਮੈਂ ਕਿਹਾ ਤੂੰ ਪਤੰਦਰਾ ਪਾਸੇ ਕੀ ਕਰਦਾ, ਤੂੰ ਵੀ ਮੈਦਾਨ 'ਚ ਆ ਜਾ, ਤੂੰ ਵੀ ਪਾਪਾ ਨੂੰ ਜੱਫੀਆਂ ਜੁੱਫੀਆਂ ਪਾ ਲਾ, ਕੋਈ ਗੱਲ ਨਹੀਂ, ਪੰਜਾਬੀ ਕਿਤੇ ਫਿਰ ਵੀ ਬੌੜਨਗੇ, ਅੱਜ ਸਾਥ ਛੱਡ ਗਏ ਆ, ਕਿਤੇ ਵਾਪਸ ਫੇਰ ਆਉਣਗੇ ਤਾਂ ਫਿਰ ਆਪਾਂ ਤੁਹਾਡੇ ਕੋਲੇ ਰਹਿਣ ਲੱਗਾਂਗੇ ਤੇ ਕੰਮ ਕਰਾਂਗੇ। ਲਓ ਜੀ, ਉਸ ਤੋਂ ਬਾਅਦ ਇਹ ਕਹਿੰਦੀ ਮੈਂ ਰਹਿ ਗਈ, ਪਾਪਾ ਤੂੰ ਇਹਨਾਂ ਨੂੰ ਚੂੰਡਾ ਚਾਂਡੀ ਕਰੀ ਜਾਂਦਾ, ਇਹਨਾਂ ਨੂੰ ਚੱਕਿਆ ਤੇ ਇਹਨੇ ਉੱਪਰ ਮੇਰੇ ਕਰਤਾ ਬਾਥਰੂਮ। ਲੈ ਮੈਂ ਕਿਹਾ ਇਹ ਤਾਂ ਗਿੱਲੀ ਹੋ ਗਈ ਆ। ਉਸ ਤੋਂ ਬਾਅਦ ਆਪਾਂ ਬੋਰੀ ਬਿਸਤਰ ਚੱਕ ਕੇ ਪਾਤੀ ਆ ਰਵਾਨਗੀ ਤੇ ਇਹ ਵੀ ਥੋੜ੍ਹਾ ਜਿਹਾ ਇਮੋਸ਼ਨਲ ਹੋ ਗਈ ਇਹਨੇ, ਪਰ ਹੌਸਲਾ ਦੇ ਰਹੀ ਆ ਮੈਨੂੰ। ਉਸ ਤੋਂ ਬਾਅਦ ਚਲੋ ਜੀ, ਆਪਾਂ ਖਿੱਚ ਦੀ ਤਿਆਰੀ ਹੈ। ਕਹਿੰਦੀ ਲਓ ਜੀ, ਆ ਤੁਹਾਡੀ ਤੇਲ ਵਾਲੀ ਸ਼ੀਸ਼ੀ ਰਹਿ ਗਈ ਸੀਗੀ ਘਰੇ। ਆਹ ਸਾਡੇ ਪਿੰਡ ਦਾ ਗੁਰਦੁਆਰਾ ਤੇ ਉਸ ਤੋਂ ਬਾਅਦ ਮਿਲਦੇ ਹਾਂ ਅਗਲੀ ਵੀਡੀਓ 'ਚ। Thank you.